ਕਦੇ ਸਾਨੂੰ ਖਾਟਕੂ ਪਰਖਦੀ ਹੈ, ਕਦੇ ਖਾਲਸਤਾਨੀ ਪਰਖਦੀ ਹੈ। ਅਸੀਂ ਕਾਹ 'ਚ ਖਾਲਸਿਆਂ? ਦੇਖੋ ਸਾਡੀ ਹਾਲਤ ਦੇਖੋ ਵੀ ਅਸੀਂ ਖਾਟਕੂ ਆਂਗੇ। ਭਗਵੰਤ ਮਾਨ ਕਹਿੰਦਾ ਸੀ ਮੈਂ ਮੰਡੀ 'ਚ ਮੰਜਾ ਹੋਇਆ ਕਰੂ ਤੇ ਮੈਂ ਪੁੱਛਦਾ ਭਗਵੰਤ ਮਾਨ ਨੂੰ ਵੀ ਤੇਰਾ ਕਿਹੜੀ ਮੰਜੀ ਮੰਡੀ 'ਚ ਮੰਜਾ ਡਾਹਾਂ ਹੁਣ। ਸੈਂਟਰ ਤੱਕ ਦੀ ਵੀ ਜੇ ਸਾਡੀ ਆਵਾਜ਼ ਸਾ- ਜਾ ਸਕਦੀ ਹੈ, ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਆਹ ਹਾਲਾਤ ਤਾਂ ਦੇਖੇ ਸਾਡੇ ਆ ਕੇ। ਉਹ ਕਹਿੰਦੇ ਨੇ ਅਸੀਂ ਪੰਜਾਬ 'ਚ ਸਾਡੀ ਸਰਕਾਰ ਚਾਹੀਦੀ ਹੈ, ਸਰਕਾਰ ਕਾਹਦੇ ਆਸਰੇ ਆਊਗੀ ਉਹਨਾਂ ਦੀ ਉੱਥੇ? ਉਹ ਕਹਿੰਦੇ ਨੇ ਚੇਅਰਮੈਨ ਚੇਅਰਮੈਨ ਪਿੱਛੋਂ, ਅਸੀਂ ਕੀ ਸਮਝਦੇ? ਸਾਡੇ ਕੋਲ ਇੱਕ ਵਾਰ ਵੀ ਫੋਨ ਵੀ ਨਹੀਂ ਆਇਆ ਉਹਦਾ।
ਰੱਬ ਨੇ ਕਰਿਆ ਝਾੜ ਤੇ ਅਸੀਂ ਜਮੀ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਾਂ ਬਹੁਤ ਨੱਬੇ ਪਚਾਨਵੇਂ ਪਰਸੈਂਟ ਹੈ ਜੀ ਇਹਨਾਂ ਦਾ। ਇਹ ਇਹਦੇ ਕਣਕ ਨਾਲ ਤਾਂ ਸਾਡੇ ਉਹਨਾਂ ਦੇ ਵੀ ਪੈਸੇ ਪੂਰੇ ਨਹੀਂ ਹੁੰਦੇ ਜੀ।
ਬਾਈ ਜੀ, ਕੀ ਨਾਮ ਹੈ ਆਪਣਾ?
ਕਰਮ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਛਾਹੜ ਜੀ।
ਕਰਮ ਜੀ, ਕੀ ਨੁਕਸਾਨ ਹੋਇਆ ਹੈਗਾ, ਕਾਹਦੇ ਕਰਕੇ?
ਗੜਿਆਂ ਨਾਲ ਬਹੁਤ ਮੋ- ਆਹ ਕਣਕ ਦੀ ਬਹੁਤ ਬੱਲਾਂ ਝੜ ਗਈਆਂ ਜੀ ਜਮੀ।
ਹੂੰ।
ਕਣਕ ਜਮੀ ਨਿਰੀ ਕਣਕ ਹੀ ਕੱਢਤੀ, ਕੋਈ ਬੱਲ ਨਹੀਂ ਛੱਡੀ।
ਹੂੰ।
ਆ ਜਿਹੜੀ ਰਹਿ ਗਈ ਜੀ, ਉਹ ਚ ਕੋਈ ਦਾਣਾ ਨਹੀਂ ਹੈਗਾ। ਚਾਹੇ ਤੁਹਾਡੇ ਸਾਹਮਣੇ ਦੇਖ ਲਓ, ਇਹ ਦੇਖ ਲਿਓ ਕਿੰਨੇ ਕੁ ਦਾਣੇ ਨਿਕਲਣਗੇ ਤੁਹਾਡੇ ਸਾਹਮਣੇ।
ਹੂੰ।
ਬੱਲ ਭੋਰੀ ਆ, ਦੇਖ ਲਓ ਜੀ, ਪੰਜ ਛੇ ਕੁ ਦਾਣੇ ਨਿਕਲੇ ਨੇ ਸਾਰੇ।
ਹੂੰ। ਹੂੰ।
ਇਹ ਜਿਹੜੀ ਮਰਜ਼ੀ ਦਾਣਾ ਵਿੱਚੋਂ ਦਾਣੇ ਕੱਢਤੇ ਜੀ, ਬੱਲਾਂ ਦੇਖਦੀਆਂ ਨੇ।
ਹੂੰ।
ਲੈ ਦੇਖ ਲਓ। ਪੰਜ ਦਸ ਦਾਣੇ ਮਸਾਂ ਨਿਕਲਦੇ ਨੇ ਸਾਰੀ ਚ।
ਤਾਂ ਕਿੰਨਾ ਨੁਕਸਾਨ ਹੋਇਆ ਹੈਗਾ?
ਨੁਕਸਾਨ ਤਾਂ ਬਹੁਤ ਨੱਬੇ ਪਚਾਨਵੇਂ ਪਰਸੈਂਟ ਹੈ ਜੀ ਸਾਡਾ।
ਕਿੰਨਾ ਰਕਬਾ ਹੈਗਾ?
ਨਾ ਰਕਬਾ ਹੈਗਾ ਜੀ ਦਸ ਏਕੜ ਹੈ ਜੀ।
ਹੂੰ। ਤਾਂ ਹੁਣ ਫਿਰ ਕਿਵੇਂ ਲੱਗਦਾ ਅਗਲੇ ਹਾਲਾਤ ਕਿਸ ਤਰ੍ਹਾਂ ਦੇ?
ਮ- ਅਗਲੇ ਹਾਲਾਤ ਤਾਂ ਜੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਜੀ ਕੋਈ ਸਹਾਇਤਾ ਕਰ ਸਕਦੀ ਹੈ ਸਾਡੀ ਗਾਹਾਂ ਵਾਸਤੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਛੇ ਮਹੀਨੇ ਦਾ ਖਰਚਾ ਵੀ ਚਾਹੀਦਾ ਵੀ ਪੰਦਰਾਂ ਸੌ ਤੱਕ ਵਢਾਈ ਵਾਲਾ ਹੀ ਲਊਗਾ ਜੀ, ਉਹਨੂੰ ਵੀ ਚਾਹੀਦਾ। ਚਾਰ ਮਣ ਕਿੱਲੇ ਦੀ ਕਹਿੰਦੇ ਨੇ ਲਿਕੜੂ ਜੀ, ਬਾਕੀ ਪੰਦਰਾਂ ਸੌ ਰੁਪਈਆ ਤੂੜੀ ਕਰਾਈ ਵਾਲਾ ਲਊ।
ਹਾਂ। ਹੂੰ।
ਇਹਨਾਂ ਦਾ ਇਹ ਇਹਦੇ ਕਣਕ ਨਾਲ ਤਾਂ ਸਾਡੇ ਉਹਨਾਂ ਦੇ ਵੀ ਪੈਸੇ ਪੂਰੇ ਨਹੀਂ ਹੁੰਦੇ ਜੀ।
ਹੂੰ।
ਅਸੀਂ ਤਾਂ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਜੀ ਕੋਈ ਮਦਦ ਕਰ ਸਕਦੇ ਸਾਡੀ, ਸੈਂਟਰ ਤੱਕ ਦੀ ਵੀ ਜੇ ਸਾਡੀ ਆਵਾਜ਼ ਸਾ- ਜਾ ਸਕਦੀ ਹੈ, ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਆਹ ਹਾਲਾਤ ਤਾਂ ਦੇਖੇ ਸਾਡੇ ਆ ਕੇ।
ਹੂੰ। ਹੂੰ।
ਉਹ ਕਹਿੰਦੇ ਨੇ ਅਸੀਂ ਪੰਜਾਬ 'ਚ ਸਾਡੀ ਸਰਕਾਰ ਚਾਹੀਦੀ ਹੈ, ਸਰਕਾਰ ਕਾਹਦੇ ਆਸਰੇ ਆਊਗੀ ਉਹਨਾਂ ਦੀ ਉੱਥੇ?
ਹੂੰ।
ਉਹ ਤਾਂ ਕਹਿੰਦੇ ਨੇ ਵੀ ਪੰਜਾਬ 'ਚ ਬੀਜੇਪੀ ਦੀ ਸਰਕਾਰ ਹੋਵੇ।
ਹੂੰ।
ਇਸ ਤਰ੍ਹਾਂ ਬੀਜੇਪੀ ਦੀ ਸਰਕਾਰ ਬਣੂ? ਸਾਡੀ ਸੁਣਦੀ ਵੀ ਹੈ ਸੈਂਟਰ ਕੁਛ?
ਹੂੰ।
ਕਦੇ ਸਾਨੂੰ ਖਾਟਕੂ ਪਰਖਦੀ ਹੈ, ਕਦੇ ਖਾਲਸਤਾਨੀ ਪਰਖਦੀ ਹੈ।
ਹੂੰ।
ਅਸੀਂ ਕਾਹ 'ਚ ਖਾਲਸਿਆਂ? ਦੇਖੋ ਸਾਡੀ ਹਾਲਤ ਦੇਖੋ ਵੀ ਅਸੀਂ ਖਾਟਕੂ ਆਂਗੇ।
ਹੂੰ।
ਇਹ ਸਰਕਾਰਾਂ ਕਿਸੇ ਦੀ ਸੁਣਦੀਆਂ ਨਹੀਂਗੀਆਂ।
ਹੂੰ। ਤਾਂ ਹੁਣ ਅਗਲਾ ਸਮਾਂ ਕਿਵੇਂ?
ਭਗਵੰਤ ਮਾਨ ਕਹਿੰਦਾ ਸੀ ਮੈਂ ਮੰਡੀ 'ਚ ਮੰਜਾ ਹੋਇਆ ਕਰੂ ਤੇ ਮੈਂ ਪੁੱਛਦਾ ਭਗਵੰਤ ਮਾਨ ਨੂੰ ਵੀ ਤੇਰਾ ਕਿਹੜੀ ਮੰਜੀ ਮੰਡੀ 'ਚ ਮੰਜਾ ਡਾਹਾਂ ਹੁਣ?
ਹੂੰ।
ਤੂੰ ਆ ਕੇ ਹਾਲਾ ਤੇਰਾ ਕੋਈ ਉਹ ਆਇਆ ਹੋਊ, ਐਮਐਲਏ ਆਇਆ ਹੋਊ, ਕੋਈ ਹੋਰ ਆਇਆ ਹੋਣਾ।
ਹੂੰ। ਕੋਈ ਵੀ ਨਹੀਂ ਆਇਆ ਹਾਲੇ ਤੱਕ।
ਕੋਈ ਨਹੀਂ, ਕੋਈ ਚੇਅਰਮੈਨ ਨਹੀਂ ਆਇਆ। ਸਾਡੇ ਪਿੰਡ ਦਾ ਚੇਅਰਮੈਨ ਹੈ ਨਾਲੇ।
ਹੂੰ।
ਉਹ ਕਹਿੰਦੇ ਨੇ ਚੇਅਰਮੈਨ ਚੇਅਰਮੈਨ ਪਿੱਤੂ, ਅਸੀਂ ਕੀ ਸਮਝਦੇ?
ਹਾਂ।
ਸਾਡੇ ਕੋਲ ਇੱਕ ਵਾਰ ਵੀ ਫੋਨ ਵੀ ਨਹੀਂ ਆਇਆ ਉਹਦਾ। ਹੈਂ? ਮਾੜਾ ਮੋਟਾ ਤਾਂ ਚਾਹੀਦਾ ਸਰਕਾਰਾਂ ਨੂੰ।
ਮੁਆਵਜ਼ਾ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ ਹੁਣ ਤੱਕ?
ਮੁਆਵਜ਼ੇ ਹੋਈ ਹੈ ਕਹਿੰਦੇ ਉਹਨਾਂ ਦੇ ਉਹਨਾਂ ਨੇ ਤਾਂ ਰਿਪੋਰਟ ਬਣਾ ਦਿੱਤੀ, ਜਿਹੜਾ ਮਹਿਕਮਾ ਆਇਆ ਸੀ ਮਤਲਬ, ਉਹ ਕਹਿੰਦੇ ਵੀ ਚਾਰ ਮਣ ਤਾਂ ਕਿੱਲੇ ਦੀ ਇੱਕ ਤਾਂ ਰਿਪੋਰਟ ਬਣਾ ਕੇ ਦੇ ਦਾਂਗੇ ਜੀ।
ਹੂੰ।
ਦੇਣਾ ਸਰਕਾਰਾਂ ਨੇ ਹੁੰਦਾ ਸੀ ਤਾਂ ਕੁਛ ਦੇ ਨਹੀਂ ਸਕਦੇ ਕੋਲੋਂ। ਸਾਨੂੰ ਤਾਂ ਆਹੀ ਕਹੀ, ਅਸੀਂ ਤਾਂ ਆਹੀ ਅਪੀਲ ਕਰਦੇ ਹਾਂ ਵੀ ਦੇਵੇ ਕੁਛ ਸਰਕਾਰ, ਸਾਡੀ ਸਹਾਇਤਾ ਕਰੇ।
ਠੀਕ।
ਛੇ ਮਹੀਨੇ ਦਾ ਹੁਣ ਆਹੀ ਹੈ ਚੋ ਦੱਸ ਕੀ ਬਣੂਗਾ ਇਹਦੇ ਨਾਲ ਤਾਂ। ਅਸੀਂ ਜਦ ਤੱਕ ਪੈਣ ਵਾਲੇ ਦੀ ਵਢਾਈ ਦੇਵਾਂਗੇ, ਉਹਦੀ ਵੀ ਪੂਰੀ ਨਹੀਂ ਹੋਣੀ, ਪੱਲੇ ਲੈ ਚੱਕ ਕਰਜ਼ਾ ਹੋਰ ਚੱਕਾਂਗੇ, ਫੇਰ ਦੇਵਾਂਗੇ ਅਗਲੇ ਦੀ।